ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਕਿ ਜਦੋਂ ਇੱਕ ਬੰਦਾ ਝੂਠ ਬੋਲਦਾ, ਉਹ ਜਿਹੜਾ ਝੂਠ ਬੋਲਦਾ ਉਹਦੇ ਖਿਲਾਫ ਕੋਈ ਬੋਲਣ ਵਾਲਾ ਨਹੀਂ ਹੁੰਦਾ, ਸੱਚ ਬੋਲਣ ਵਾਲਾ ਨਹੀਂ ਹੁੰਦਾ, ਤੇ ਉਹ ਬੰਦਾ ਆਟੋਮੈਟਿਕਲੀ ਹੀਰੋ ਬਣ ਜਾਂਦਾ। ਇਸ ਕਰਕੇ ਸੱਚ ਬੋਲਣਾ ਪੈਂਦਾ, ਇਸ ਕਰਕੇ ਅਸੀਂ ਬੋਲਦੇ ਆ। ਮੈਨੂੰ ਕਿਸੇ ਮੇਰੇ ਸੱਜਣ ਨੇ ਕਿਹਾ ਸੀ ਵੀ ਨਹੀਂ, ਤੂੰ ਥੋੜੇ ਦਿਨ ਨਾ ਬੋਲੀ ਨਾ ਕੁਝ ਕਿਸੇ ਦੇ ਖਿਲਾਫ। ਮੈਂ ਨਹੀਂ ਬੋਲਣਾ ਚਾਹੁੰਦਾ ਸੀ, ਪਰ ਇੱਕ ਪੁਰਾਣੇ ਸਮੇਂ ਦੇ ਮਿਊਜ਼ਿਕ ਡਾਇਰੈਕਟਰ ਹੋਏ ਆ ਜੀ ਚਰਨਜੀਤ ਅਹੂਜਾ ਸਾਹਿਬ, ਜਿਹੜੇ ਪੁਰਾਣੇ ਬੰਦੇ ਉਹ ਚੰਗੀ ਤਰ੍ਹਾਂ ਜਾਣਦੇ ਹੋਣੇ ਆ। ਤੇ ਇੱਕ ਭਾਈ ਸਾਹਿਬ ਆ ਨੇ, ਇਹਨਾਂ ਨੂੰ ਦੇਖ ਲਓ, ਇਹਨਾਂ ਦਾ ਨਾਂ ਮੈਨੂੰ ਪਤਾ ਆ ਪਰ ਮੈਂ ਇਹਨਾਂ ਦਾ ਕੀ ਨਾਂ ਲਵਾਂ। ਇਹਨਾਂ ਦੀਆਂ ਕਰਤੂਤਾਂ ਤੇ ਬਈ ਕਈ ਚੀਜ਼ਾਂ ਮੈਂ ਜਾਣਦਾ। ਇਹ ਉਦੋਂ ਅਹੂਜਾ ਸਾਹਿਬ ਨਾਲ ਬਹੁਤ ਲੱਗਦੇ ਹੁੰਦੇ ਸੀ, ਕਿਉਂਕਿ ਇਹ ਅਤੁਲ ਸ਼ਰਮਾ ਨਾਲ ਰਲ ਕੇ ਜਾਂ ਹੋਰ ਬੰਦੇ ਦੋ ਚਾਰ ਇਕੱਠੇ ਕਰਕੇ ਗਾਣੇ ਕਰਦੇ ਹੁੰਦੇ ਸੀ। ਕਿਸੇ ਦੇ ਗਾਣੇ ਇੱਧਰੋਂ ਉੱਧਰੋਂ ਕਰ ਲਏ, ਚਲੋ ਇਹਨਾਂ ਨੇ ਗਾਣੇ ਰਿਲੀਜ਼ ਕੀਤੇ, ਬਹੁਤ ਗਾਣੇ ਇਹਨਾਂ ਦੇ ਆਏ ਵੀ ਹੈ ਨਾ। ਤੇ ਉਦੋਂ ਇਹਨਾਂ ਦੇ ਮਨ 'ਚ ਉਹਨਾਂ ਲਈ ਨਫ਼ਰਤ ਹੁੰਦੀ ਸੀ। ਇਹ ਕਹਿੰਦੇ ਹੁੰਦੇ ਸੀ ਵੀ ਉਹ ਦਿੱਲੀ ਵਾਲਾ ਬੰਦਾ ਉਹ ਕੀ ਕਰੂਗਾ ਯਾਰ, ਉਹ ਦਿੱਲੀ ਵਾਲਾ, ਅਸੀਂ ਪੰਜਾਬੀ ਆ, ਸਾਡੇ ਐਂ ਕਰੀ ਜਾਂਦਾ, ਉਹ ਕਰੀ ਜਾਂਦਾ। ਉਦੋਂ ਇਹਨਾਂ ਦਾ ਬਸ ਨਹੀਂ ਚੱਲਿਆ, ਪਰ ਉਦੋਂ ਉਹਨਾਂ ਦੀ ਟੇਪ ਦਾ ਸਾਲ-ਸਾਲ ਲੋਕ ਇੰਤਜ਼ਾਰ ਕਰਦੇ ਹੁੰਦੇ ਸੀ। ਅੱਜ ਇਹ ਕਰਤੂਤ ਕੋਈ ਘੋਲ ਰਹੇ ਆ, ਜਿਹੜੀ ਵੀਡੀਓ ਇਹਦੇ ਵਿੱਚ ਬੋਲ ਰਹੇ, ਤੇ ਮੇਰੇ ਤੋਂ ਰਿਹਾ ਨਹੀਂ ਗਿਆ, ਕਿਉਂਕਿ ਜਦੋਂ ਕੋਈ ਇਦਾਂ ਦੇ ਬੰਦੇ ਦੇ ਖਿਲਾਫ ਸੱਚ ਨਹੀਂ ਬੋਲੂਗਾ ਤੇ ਇਹ ਬੰਦਾ ਆਟੋਮੈਟਿਕਲੀ ਸੱਚਾ ਬਣ ਜਾਊਗਾ, ਹੀਰੋ ਬਣ ਜਾਊਗਾ, ਜਿਹੜੇ ਹੀਰੋ ਆ ਉਹ ਵਿਲਨ ਬਣ ਜਾਣਗੇ। ਇਸ ਕਰਕੇ ਮੈਨੂੰ ਬੋਲਣਾ ਪੈ ਰਿਹਾ ਔਰ ਮੇਰੇ ਮਨ 'ਚ ਇਸ ਬੰਦੇ ਲਈ ਥੋੜਾ ਜਿਹਾ ਕ੍ਰੋਧ ਵੀ ਹੈ। ਇਹ ਬੰਦਾ ਉਹਨਾਂ ਬਾਰੇ ਗੱਲ ਕਰ ਰਿਹਾ, ਅਹੂਜਾ ਸਾਹਿਬ ਬਾਰੇ, ਔਰ ਨਛੱਤਰ ਗਿੱਲ ਨੂੰ ਕਹਿ ਰਿਹਾ ਵੀ ਨਛੱਤਰ ਗਿੱਲ ਉਹਨਾਂ ਕੋਲ ਜਾਂਦਾ ਹੁੰਦਾ ਸੀ, ਨਛੱਤਰ ਗਿੱਲ ਨੂੰ ਕਈ ਵਾਰ ਮੋੜਤਾ, ਕਹਿੰਦੇ ਵੀ ਤੇਰੇ ਜਿਹੜੀ ਆਵਾਜ਼ ਆ ਤੇਰੀ ਨੱਕ 'ਚ ਆਉਂਦੀ ਹੈ, ਇਸ ਕਰਕੇ ਮੈਂ ਤੇਰਾ ਕੀ ਕਰਾਂ। ਇਹਨਾਂ ਨੂੰ ਮੈਂ ਦੱਸ ਦੇਵਾਂ ਤੇ ਜਿਹੜੇ ਲੋਕ ਇਹਨਾਂ ਨੂੰ ਸੱਚਾ ਮੰਨਦੇ ਉਹਨਾਂ ਨੂੰ ਵੀ ਦੱਸ ਦੇਵਾਂ। ਕੁਝ ਲੋਕਾਂ ਨੇ ਇਹਨਾਂ ਨੂੰ ਠੇਕੇ ਤੇ ਲੈ ਰੱਖਿਆ, ਇਹ ਝੂਠ ਤੇ ਝੂਠ ਵੱਢੀ ਜਾਂਦੇ ਆ। ਨਛੱਤਰ ਗਿੱਲ ਵੀ ਜੀਂਦਾ ਆ ਤੇ ਅਹੂਜਾ ਸਾਹਿਬ ਵੀ ਜੀਂਦੇ ਆ। ਅਹੂਜਾ ਸਾਹਿਬ ਨੇ ਬੋਲਿਆ ਨਹੀਂ ਕਿਉਂਕਿ ਉਹ ਬਹੁਤ ਵੱਡੇ ਸੱਚੇ ਬੰਦੇ ਨੇ। ਉਹ ਕਹਿੰਦੇ ਹੁਣ ਯਾਰ ਮੈਂ ਹੁਣ ਕੀ ਇਹਨਾਂ ਨਾਲ ਬੋਲਦਾ ਫਿਰਾਂ। ਉਦਾਂ ਵੀ ਉਹ ਚੁੱਪ ਹੋ ਗਏ ਜਦੋਂ ਸਿੰਗਰਾਂ ਨੇ ਸਾਰਿਆਂ ਨੇ ਉਹਨਾਂ ਨੂੰ ਧੋਖਾ ਦਿੱਤਾ। ਗੁਰਦਾਸ ਮਾਨ ਤੋਂ ਲੈ ਕੇ ਚਮਕੀਲੋ ਤੋਂ ਲੈ ਕੇ ਹਰਭਜਨ ਮਾਨ, ਜਿੰਨੇ ਖੜੇ ਕੀਤੇ ਉਹ ਬੰਦੇ ਨੇ ਖੜੇ ਕੀਤੇ ਸੀ, ਤੇ ਉਹਨਾਂ ਨੂੰ ਇਹ ਬੰਦਾ ਇਦਾਂ ਕਹਿ ਰਿਹਾ। ਤੇ ਨਛੱਤਰ ਗਿੱਲ ਕਿੰਨਾ ਦੁੱਧ ਦਾ ਧੋਤਾ ਹੋਇਆ ਉਹ ਸਾਨੂੰ ਵੀ ਪਤਾ। ਮੈਂ ਨਛੱਤਰ ਗਿੱਲ ਦਾ ਨਾਂ ਲੈ ਕੇ ਸਾਰੀਆਂ ਵੀਡੀਓ ਕਿਸ ਕਰਕੇ ਪਾਈਆਂ, ਕਿਉਂਕਿ ਉਹ ਜੱਕੜ ਵੱਢਣ ਵਾਲਾ ਝੂਠਾ, ਉਹ ਜਿੱਦਾਂ ਦਾ ਬੇਵਕੂਫ ਆਪ ਹੈ ਉਦਾਂ ਦਾ ਇਹ ਬੇਵਕੂਫ ਉਹਦੇ ਨਾਂ ਲੈ ਰਿਹਾ ਕਿ ਉਹਨੂੰ ਮੋੜ ਦਿੱਤਾ। ਅੱਜ ਮੈਂ ਇਹ ਸੱਚ ਦੱਸ ਰਿਹਾ ਇਸ ਗੱਲ ਦਾ ਨਿਚੋੜ ਕੱਢ ਕੇ ਕਿ ਉਹ ਗੱਡੀ ਚਲਾਉਣ ਲੱਗ ਪਿਆ ਸੀ, ਉਹਦੀ ਚਲਾਉਂਦਾ ਹੁੰਦਾ ਸੀ ਸਤਵਿੰਦਰ ਬੁੱਗੇ ਦੀ, ਤੇ ਉਹਦੇ ਨਾਲ ਚੱਲ ਜਾਂਦਾ ਸੀ ਹਰ ਵਾਰ, ਕੋਈ ਉੱਥੇ ਜਾ ਕੇ ਬੈਠਾ ਨਹੀਂ ਰਹਿੰਦਾ ਸੀ। ਪਹਿਲੀ ਟੇਪ ਜਦੋਂ ਉਹਦਾ ਨਾਂ ਹੋਇਆ, ਪੰਜ ਛੇ ਟੇਪਾਂ ਫਲੌਪ ਹੋਣ ਤੋਂ ਬਾਅਦ ਨਛੱਤਰ ਗਿੱਲ ਦਾ ਜਿਹੜਾ ਪਹਿਲਾ ਗਾਣਾ ਚੱਲਿਆ ਉਹ ਅਹੂਜਾ ਸਾਹਿਬ ਨੇ ਕੀਤਾ, ਉਹ ਚੱਲਿਆ ਸੀ। ਉਸ ਤੋਂ ਬਾਅਦ ਇਸ ਬੰਦੇ ਦੀ ਪਛਾਣ ਬਣੀ ਆ। ਸੱਚ ਇਹ ਹੈ, ਇਹ ਬੰਦੇ ਦੇ ਝੂਠ ਸੁਣ ਕੇ ਲੋਕ ਇਹਦੇ ਮਗਰ ਨਾ ਲੱਗੀ ਜਾਣ, ਤੇ ਪਲੀਜ਼ ਇਸ ਗੱਲ ਤੇ ਗੌਰ ਫਰਮਾਓ, ਜ਼ਰੂਰੀ ਹੈ ਸੱਚ ਅੱਗੇ ਆਵੇ। ਇਦਾਂ ਦੇ ਲੋਕ ਜਿਹੜੇ ਝੂਠ ਬੋਲਦੇ ਆ, ਇਹਨਾਂ ਨੇ ਸਾਰਾ ਕੁਝ ਗੁੜਗੋਬਰ ਕੀਤਾ ਪਿਆ ਦੇਸ਼ ਦਾ। ਇਹ ਇਹ ਇਕੱਲਾ ਨਹੀਂ ਇਦਾਂ ਦਾ, ਇਦਾਂ ਦੇ ਹੋਰ ਬੁੜੇ ਬਹੁਤ ਹੈ।
ਜੇ ਕਿਤੇ ਆਜ਼ਾਦੀ ਦੇ ਟਾਈਮ ਸ਼ਹੀਦ ਭਗਤ ਸਿੰਘ, ਕੱਲ੍ਹ ਉਹਦਾ ਸ਼ਹੀਦੀ ਦਿਨ ਲੰਘ ਕੇ ਗਿਆ, ਕਿ ਜੇ ਉਦੋਂ ਕਿਤੇ ਭਗਤ ਸਿੰਘ ਵਰਗੇ ਨੂੰ ਪ੍ਰਧਾਨ ਮੰਤਰੀ ਬਣਾਇਆ ਹੁੰਦਾ, ਉਹਦੇ ਪਿੱਛੇ ਯੂਥ ਸੀਗਾ ਤੇ ਦੇਸ਼ ਦਾ ਸੁਧਾਰ ਹੋ ਸਕਦਾ ਸੀ। ਨਹੀਂ, ਬੁੜਿਆਂ ਨੇ ਰਲ ਮਿਲ ਕੇ ਉਹਨੂੰ ਗੇਮਾਂ ਖੇਡ ਕੇ ਮਰਵਾਤਾ। ਅਸੀਂ ਸੋਚਿਆ ਬੁੜੇ ਸਿਆਣੇ ਆ, ਸੱਚੇ ਆ। ਨਾ, ਬੁੜੇ ਵੀ ਸਾਰੇ ਸੱਚੇ ਨਹੀਂ ਹੁੰਦੇ। ਉਹ ਕਹਿੰਦੇ ਆ ਨਾ ਵੀ ਸਿਆਣੇ ਹੋ ਕੇ, ਬੁੱਢਾ ਹੋ ਕੇ ਇਹ ਸਠਿਆ ਗਿਆ। ਇਹ ਸਠਿਆਏ ਹੋਏ ਲੋਕ ਨੇ, ਇਹਨਾਂ ਦੀਆਂ ਗੱਲਾਂ ਮਗਰ ਨਾ ਲੱਗੋ, ਹੱਲੇ ਵੀ ਸਾਂਭੋ ਆਪਣੇ ਆਪ ਨੂੰ। ਇੱਕ ਨੰਬਰ ਇਹ ਝੂਠ ਵੜਦਾ। ਇਹਨਾਂ ਨੇ ਇੱਕ ਗੱਲ ਇਹ ਵੀ ਕਹੀ ਸੀ ਕਿਸੇ ਨੂੰ, ਮੈਨੂੰ ਯਾਦ ਆ ਗਈ, ਕਿ ਉਹ ਮੁੰਡੇ ਦਾ ਨਾਂ ਸੀ ਸੱਗੂ, ਉਹ ਗਾਣੇ ਲੈ ਕੇ ਗਿਆ। ਉਹਨੂੰ ਕਹਿੰਦੇ ਜੇ ਇੱਥੇ ਸੰਧੂ ਲਿਖਤਾ ਜਾਵੇ ਤਾਂ ਚੱਲ ਜਾਣਗੇ, ਨਹੀਂ ਤਾਂ ਸੱਗੂ ਲਿਖੇ ਇੱਥੇ ਕਿਤੇ ਰੁਲੀ ਜਾਣਗੇ। ਇਹਨਾਂ ਨੇ ਗੱਲ ਕਹੀ ਸੀ, ਪੰਜਾਬੀ ਟ੍ਰਿਬਿਊਨ 'ਚ ਲੱਗੇ ਹੋਏ ਸੀ ਉਦੋਂ, ਉਹਨੇ ਹੀ ਮੈਨੂੰ ਦੱਸਿਆ ਸੀ, ਉਹ ਪੰਜਾਬੀ ਟ੍ਰਿਬਿਊਨ 'ਚ ਗਿਆ ਸੀ, ਹਨਾ। ਤੇ ਇਹ ਹਾਲ ਹੈ ਇਹਨਾਂ ਦਾ ਵੀ ਸੋਚੋ ਕਿੱਦਾਂ ਸੱਚ ਨਾ ਬੋਲੀਏ। ਪਲੀਜ਼ ਸੱਚ ਨੂੰ ਸਮਝਿਆ ਕਰੋ। ਜੇ ਤੁਸੀਂ ਆਪਣਾ ਆਪ ਤੇ ਬਚਾਉਣਾ ਹੈ ਨਾ ਸਾਲੇ ਬੇਵਕੂਫਾਂ ਤੋਂ, ਆਪਣੀ ਇੰਡਸਟਰੀ ਨੂੰ ਜਾਂ ਆਪਣੇ ਦੇਸ਼ ਨੂੰ, ਹਨਾ, ਇਹ ਇਦਾਂ ਦੀਆਂ ਗੱਲਾਂ ਤੇ ਧਿਆਨ ਦਿਓ ਪਲੀਜ਼, ਮਿਹਰਬਾਨੀ। ਸਾਡਾ ਇਹ 'ਚ ਕੋਈ ਫਾਇਦਾ ਨਹੀਂ, ਸੱਚ ਬੋਲ ਕੇ ਸਾਡਾ ਨੁਕਸਾਨ ਹੈ ਸਮਾਂ। ਇਹ ਚੀਜ਼ ਨੂੰ ਸੋਚੋ। ਅਸੀਂ ਤੁਹਾਡੇ ਲਈ ਜਾਂ ਆਉਣ ਵਾਲੇ ਬੱਚਿਆਂ ਲਈ ਸੱਚ ਦੀ ਗੱਲ ਇਸ ਕਰਕੇ ਕਰਦੇ ਕਿ ਸੱਚ ਬੋਲਿਆ ਜਾਵੇ। ਨਛੱਤਰ ਦੇ ਜਵਾਕ ਸੁਣਨੇ ਗੱਲ ਨੂੰ, ਕਿੱਡਾ ਉਹ ਝੂਠਾ ਬੰਦਾ, ਤੇ ਨਿਆਣਿਆਂ ਨੂੰ ਬੜ ਬੜੀਆਂ ਮੱਤਾਂ ਦਿੰਦਾ ਹੋਣਾ ਕਿ ਮੈਂ ਬਹੁਤ ਕੁਝ ਕਰ ਲਿਆ। ਪਹਿਲੀ ਉਹਦੀ ਨੀਂਵ ਜਿਹੜੀ ਰੱਖੀ ਗਈ, ਮੇਰੇ ਨਾਲ ਧੋਖਾ ਕਰਕੇ, ਝੂਠ ਬੋਲ ਕੇ, ਜਿਹੜਾ ਉਹਦੇ ਘਰ 'ਚ ਰਾਸ਼ਨ ਪਾਉਂਦਾ ਸੀ, ਉਸ ਬੰਦੇ ਨਾਲ ਧੋਖਾ ਕਰਕੇ ਤਾਂ ਉਹ ਬਣਿਆ। ਉਹਦੀਆਂ ਗੱਲਾਂ ਇਹ ਕਰੀ ਜਾਂਦੇ ਭਾਈ ਸਾਹਿਬ। ਇਹ ਜ਼ਰੂਰੀ ਨਹੀਂ ਕਿ ਦਾੜ੍ਹੀਆਂ ਕਾਲੀਆਂ ਕਰਕੇ ਜਿੰਨੇ ਜੱਕੜ ਵੱਢਦੇ, ਝੂਠ ਵੱਢਦੇ, ਸੱਚੇ ਹੋਣ। ਪਹਿਲਾਂ ਦਰਿਆਫਤੀ ਡੀਪਲੀ ਜਾਇਆ ਕਰੋ ਗੱਲਾਂ ਤੇ। ਮਿਹਰਬਾਨੀ, ਸ਼ੁਕਰੀਆ।